ਬੋਲੇ ਸੋ ਨਿਹਾਲ।
ਸਾਹਿਬ ਨੂੰ ਐਮਐਲਏ ਬਣਾਉਣ ਲਈ ਕਰੀ ਹੈ। ਅੱਜ ਮਹਿਸੂਸ ਹੁੰਦਾ ਹੈ ਕਿ ਜਿਹੜੀ ਉਹ ਮਿਹਨਤ ਹੈ ਉਹਨੂੰ ਬੂਰ ਪਿਆ ਹੈ, ਕਿਉਂਕਿ ਮੇਰੀ ਉਮਰ ਹੁਣ ਬਿਆਲੀ ਸਾਲ ਹੋਣ ਵਾਲੀ ਹੈ ਤੇ ਮੋਰਿੰਡੇ ਸ਼ਹਿਰ ਵਿੱਚ ਪਿਛਲੇ ਚਾਲੀ ਸਾਲ ਤੋਂ ਸੀਵਰੇਜ ਪੈ ਰਿਹਾ। ਸੀਵਰੇਜ ਦੇ ਨਾਂ ਤੇ ਪਤਾ ਨਹੀਂ ਕਿੰਨੇ ਹੀ ਅਰਬਾਂ ਖਰਬਾਂ ਰੁਪਈਏ ਇੱਥੇ ਲੱਗੇ ਹੋਣਗੇ, ਜਿਹੜੇ ਕਿ ਸਾਨੂੰ ਦਿਖ ਨਹੀਂ ਰਹੇ ਵੀ ਕਿੱਥੇ ਲੱਗੇ ਹੋਏ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਸਾਡੇ ਐਮਐਲਏ ਡਾਕਟਰ ਚਰਨਜੀਤ ਸਿੰਘ ਜੀ ਇੱਥੇ ਬਣੇ ਹੈ, ਅਸੀਂ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਹਾਂ ਵੀ ਜਿਹੜੇ ਸ਼ਹਿਰ ਦੇ ਵਿੱਚ ਜਿੰਨੇ ਵੀ ਪੈਸੇ ਆਉਂਦੇ ਆ ਵੀ ਉਹ ਚੰਗੀ ਜਗ੍ਹਾ ਲੱਗ ਜਾਣ। ਸਭ ਤੋਂ ਪਹਿਲਾ ਕੰਮ ਜਿਹੜਾ ਸਰਕਾਰ ਬਣਨ ਤੋਂ ਬਾਅਦ ਐਮਐਲਏ ਸਾਹਿਬ ਦੀ ਅਗਵਾਈ 'ਚ ਹੋਇਆ, ਉਹ ਸਾਡਾ ਅੰਡਰ ਬ੍ਰਿਜ, ਜਿਹੜਾ ਕਿ ਅੰਡਰ ਹੋ ਗਈ, ਅੰਡਰ ਬ੍ਰਿਜ ਨਹੀਂ ਬਣਿਆ, ਕੋਠੀ ਜ਼ਰੂਰ ਬਣ ਗਈ ਪਹਿਲਾਂ। ਤੇ ਉਹ ਚੀਜ਼ਾਂ ਤੁਸੀਂ ਸਾਰੇ ਉਹ ਚੀਜ਼ ਦਾ ਪ੍ਰਤੱਖ ਪ੍ਰਮਾਣ ਹੈ ਵੀ ਕਿੱਦਾਂ ਸ਼ਹਿਰ ਦੇ ਕੰਮਾਂ ਦੇ ਅੰਡਰ ਬ੍ਰਿਜ ਤੋਂ ਬਾਅਦ ਹੋਰ ਵੀ ਬਹੁਤ ਵੱਡੇ ਵੱਡੇ ਕੰਮ ਹੈ ਜਿਹੜੇ ਸ਼ਹਿਰ ਦੇ ਵਿੱਚ ਹੋਏ ਆ।
ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਹਾਡੇ ਸ਼ਹਿਰ ਦਾ ਇੱਕ ਵੱਡਾ ਪ੍ਰੋਜੈਕਟ ਅੱਜ ਆਪਾਂ ਲੋਕਾਂ ਨੂੰ ਅਰਪਿਤ ਕਰਨ ਜਾ ਰਹੇ ਹਾਂ। Thank you very much.
ਕਾਈਨੌਰ, ਰੌਣੀ ਆ, ਨੇੜਲੇ ਕਲਾਰਾਂ, ਬੂਰ ਮਾਜਰਾ ਕਿਵੇਂ ਗੜ੍ਹ ਹੁੰਦੇ ਸੀਗੇ, ਨਸ਼ੇ ਦੇ ਗੜ੍ਹ ਹੁੰਦੇ ਸੀ। ਸੋ ਸਰਕਾਰ ਨੇ ਆਉਣ ਸਾਰ ਐਮਐਲਏ ਸਾਹਿਬ ਦੀ ਬਦੌਲਤ, ਆਪਣੇ ਹਲਕੇ ਦੀ ਜੇ ਮੈਂ ਗੱਲ ਕਰਾਂ, ਉਹਨਾਂ ਗੜ੍ਹਾਂ ਨੂੰ ਤੋੜਿਆ ਗਿਆ। ਤਿੰਨ ਸਾਲਾਂ ਦੀਆਂ ਸਰਕਾਰ ਨੇ ਰਿਪੋਰਟਸ ਲਈਆਂ, ਇੰਟੈਲੀਜੈਂਸ ਇਨਪੁਟਸ ਰਿਪੋਰਟਸ ਲਈਆਂ, ਜਿਹਦੇ ਵਿੱਚ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ ਉਹ ਆਇਡੈਂਟੀਫਾਈ ਕੀਤੇ ਗਏ। ਉਹਨਾਂ ਦੇ ਜੋ ਉਹਨਾਂ ਨੇ ਪ੍ਰਾਪਰਟੀਆਂ ਦੋ ਨੰਬਰ ਦੇ ਪੈਸੇ ਦੇ ਨਾਲ ਬਣਾਈਆਂ, ਉਹਨਾਂ ਦੇ ਬਲਡੋਜ਼ਰ ਚੱਲਿਆ, ਚਾਹੇ ਉਹ ਕੋਈ ਆਪਣਾ ਪੁਲਿਸ ਦਾ ਮੁਲਾਜ਼ਮ ਸੀ, ਚਾਹੇ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧਿਤ ਸੀਗਾ, ਚਾਹੇ ਉਹ ਆਪਣੀ ਪਾਰਟੀ ਦਾ ਹੀ ਕਿਉਂ ਨਾ ਹੋਵੇ।
ਸਾਲ ਤੋਂ ਜਿਵੇਂ ਟੋਨੀ ਜੀ ਨੇ ਦੱਸਿਆ ਉਹ ਚੱਲ ਰਿਹਾ ਸੀਗਾ ਤੇ ਜਦੋਂ ਅਸੀਂ ਕਮਾਨ ਸੰਭਾਲੀ ਉਦੋਂ ਵੀਹ ਪਰਸੈਂਟ ਕੰਮ ਹੋਇਆ ਸੀ, ਯਾਨੀ ਕਿ ਵੀਹ ਪਰਸੈਂਟ ਪਹਿਲਾਂ ਹੋਇਆ ਸੀ, ਵੀਹ ਪਰਸੈਂਟ ਫੇਰ, ਯਾਨੀ ਚਾਲੀ ਪਰਸੈਂਟ ਕੰਮ ਹੋਇਆ ਸੀ। ਲੇਕਿਨ ਇੱਕ ਇਸ ਇਹ ਤਿੰਨ ਸਾਲਾਂ ਦੇ ਅੰਦਰ ਇਸ ਕੰਮ ਨੂੰ ਅਸੀਂ ਨੇਪਰੇ ਚੜਾਇਆ। ਇੱਕ ਵਾਰੀ ਮੈਂ ਫੇਰ ਡਾਕਟਰ ਆਹਲੂਵਾਲੀਆ ਜੀ ਦਾ ਬਹੁਤ ਧੰਨਵਾਦ ਕਰਦਾ, ਤਾੜੀਆਂ ਮਾਰ ਦਿਓ ਇਹਨਾਂ ਲਈ, ਕਿਉਂਕਿ ਬਹੁਤ ਵੱਡਾ ਕੰਮ ਸੀਗਾ ਇਹ ਮੋਰਿੰਡੇ ਦਾ, ਜੋ ਕਿ ਬਹੁਤ ਦੇਰ ਤੋਂ ਪੈਂਡਿੰਗ ਰਿਹਾ ਸੀ। ਇਹਨਾਂ ਦੀ ਸਾਰੀ ਟੀਮ, ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ, ਉਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਸਾਨੂੰ ਵੀ ਮੁਸ਼ੱਕਤ ਕਰਨੀ ਪਈ ਤੇ ਇਹ ਜਿਹੜਾ ਅੱਜ ਕੰਮ ਸਿਰੇ ਚੜਿਆ। ਮੈਂ ਸਾਰੇ ਮੋਰਿੰਡਾ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਗੱਲ ਦੀ।
ਨਿਹਾਲ।
ਸੋ ਨਿਹਾਲ। ਸਾਡੇ।
ਦੇਖੋ ਜੀ, ਅੱਜ ਬਹੁਤ ਵੱਡਾ ਕੰਮ ਜਿਹੜਾ ਬਹੁਤ ਚਾਲ ਪੈਂਤੀ ਚਾਲੀ ਸਾਲ ਤੋਂ ਲਮਕ ਰਿਹਾ ਸੀ, ਮੋਰਿੰਡੇ ਦਾ ਸੀਵਰੇਜ, ਉਸ ਦਾ ਜਿਹੜਾ ਅੱਜ ਅਸੀਂ ਇੱਥੇ ਅੱਜ ਪੂਰਾ ਹੋਇਆ ਉਹ ਕੰਮ, ਤਕਰੀਬਨ ਚਾਲੀ ਕਰੋੜ ਰੁਪਏ ਦਾ ਇਹ ਕੰਮ ਸੀ। ਤੇ ਸਾਡੇ ਨਾਲ ਸਾਡੇ ਸੀਵਰੇਜ ਤੇ ਵਾਟਰ ਸਪਲਾਈ ਬੋਰਡ ਦੇ ਸਾਡੇ ਚੇਅਰਮੈਨ ਸਨੀ ਆਹਲੂਵਾਲੀਆ ਜੀ, ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੈ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕਰਕੇ ਤਿੰਨ ਸਾਲਾਂ ਦੇ ਅੰਦਰ ਜੋ ਸਾਰਾ ਕੰਮ ਨੇਪਰੇ ਚੜਾਇਆ, ਇੱਕ ਬਹੁਤ ਵੱਡੀ ਫੈਸਿਲਿਟੀ ਜਿਹੜੀ ਹੈ ਸਾਡੇ ਮੋਰਿੰਡਾ ਵਾਸੀਆਂ ਨੂੰ ਮਿਲੀ ਹੈ। ਔਰ ਹੁਣ ਮੈਂ ਇਹੀ ਅਪੀਲ ਕਰਦਾ ਸਾਰੇ ਆਪਣੇ ਮੋਰਿੰਡਾ ਵਾਸੀਆਂ ਨੂੰ ਕਿ ਸਾਰੇ ਆਪਣੇ ਕਨੈਕਸ਼ਨ ਲੈਣ। ਅਸੀਂ ਹਰ ਵਾਰਡ 'ਚ ਜਿਹੜਾ ਕੈਂਪ ਲਾਵਾਂਗੇ ਔਰ ਉਹ ਕਨੈਕਸ਼ਨ ਲੈਣ ਤਾਂ ਕਿ ਜਿਹੜਾ ਸੀਵਰੇਜ ਦਾ ਜਿਹੜੀ ਸਾਡੀ ਬਹੁਤ ਪੁਰਾਣੀ ਤੀਹ ਚਾਲੀ ਸਾਲ ਤੋਂ ਪੁਰਾਣੀ ਇੱਕ ਸਮੱਸਿਆ ਸੀ, ਉਹ ਹੱਲ ਹੋ ਸਕੇ। ਸਾਰਿਆਂ ਦਾ ਇੱਥੇ ਪਹੁੰਚਣ ਦੇ, ਜਿੰਨੇ ਵੀ ਸ਼ਹਿਰ ਨਿਵਾਸੀ, ਐਮਸੀ ਸਾਹਿਬਾਨ, ਜਿੰਨੇ ਸਾਡੇ ਪੰਚ ਸਰਪੰਚ ਪਹੁੰਚੇ ਨੇ, ਔਰ ਖਾਸ ਧੰਨ ਧੰਨਵਾਦ ਸਾਡੇ ਚੇਅਰਮੈਨ ਸਾਹਿਬ ਦਾ, ਸਨੀ ਆਹਲੂਵਾਲੀਆ ਜੀ, ਵੀਰ ਦਵਿੰਦਰ ਜੀ ਬੱਲਾਂ ਤੇ ਹੋਰ ਸਾਡੇ ਸਾਥੀ ਸਾਰੇ, ਉਹਨਾਂ ਸਾਰਿਆਂ ਦਾ ਅੱਜ ਮੈਂ ਧੰਨਵਾਦ ਕਰਦਾ। ਔਰ ਇੱਕ ਵਾਰ ਫੇਰ ਮੈਂ ਸਾਰੇ ਮੋਰਿੰਡਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਰ, ਇਕਤਾਲੀ ਸੌ ਦੇ ਕਰੀਬ ਜਿਹੜੇ ਟੂਟੀ ਕਨੈਕਸ਼ਨ ਹੈ, ਪਰ ਤਿੰਨ ਸੌ ਤਿਰਾਸੀ ਦੇ ਕਰੀਬ ਜਿਹੜੇ ਹੱਦ ਤੱਕ ਸੀਵਰੇਜ ਕਨੈਕਸ਼ਨ ਹੈ, ਕਦੋਂ ਤੱਕ ਜਿਹੜਾ ਕੰਪਲੀਟ ਹੋਣਗੇ?
ਇਹ ਬਹੁਤ ਜਲਦ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਉਹ ਵੀ ਮੋਰਿੰਡੇ ਲਈ ਸੈਂਕਸ਼ਨ ਹੋ ਚੁੱਕਾ ਹੈ। ਸਾਨੂੰ ਨਹਿਰੀ ਪਾਣੀ ਜਿਹੜਾ ਹੁਣ ਮਿਲਣਾ ਹੈ, ਉਹਦਾ ਜਿਹੜਾ ਗਰਾਊਂਡ ਸਰਵੇ ਸਾਰਾ ਹੋ ਚੁੱਕਾ ਹੈ ਤੇ ਬਹੁਤ ਜਲਦ ਜਿਹੜਾ ਇਹ ਪ੍ਰੋਬਲਮ ਹੈਗੀ ਹੈ ਉਹ ਹੱਲ ਕਰ।
ਇੱਕ ਸੱਤਰ ਸਾਲ ਹੋ ਗਏ ਆਜ਼ਾਦੀ ਨੂੰ ਤੇ ਇੰਨੀ ਦੇਰ ਤੋਂ ਆਪਾਂ ਲੋਕਾਂ ਤੱਕ ਸੀਵਰੇਜ ਤੇ ਪਾਣੀ ਦੀ ਲੜਾਈਆਂ 'ਚ ਆਇਆ ਹੋਇਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ, ਉਹਨਾਂ ਨੇ ਮੈਨੂੰ ਕਿਹਾ ਕਿ ਕਾਕਾ, ਆਪਾਂ ਘਰ ਘਰ ਤੱਕ ਸੀਵਰੇਜ ਦਾ ਤੇ ਪਾਣੀ ਦੇ ਕਨੈਕਸ਼ਨ ਲਾਣੇ ਵੀ ਹੈ ਤੇ ਉਹਨਾਂ ਦਾ ਹੱਲ ਵੀ ਕੱਢਣਾ। ਉਹਦੇ ਤਹਿਤ ਅੱਜ ਮੋਰਿੰਡੇ ਦੇ ਅੰਦਰ ਲਗਭਗ ਚਾਲੀ ਕਰੋੜ ਦੇ ਨੇੜੇ ਦਾ ਕੰਮ ਜਿਹੜਾ ਹੈ, ਮੈਂ ਕਹਿੰਦਾ ਵੀ ਸਿਰੇ ਲੱਗ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਰੇਲਵੇ ਦਾ ਜਿਹੜਾ ਬ੍ਰਿਜ ਸੀਗਾ, ਉਹਦੇ ਕਰਕੇ ਕਾਫੀ ਦੇਰ ਤੋਂ ਕੰਮ ਰੁਕਿਆ ਹੋਇਆ ਸੀਗਾ, ਉਹ ਸਿਰੇ ਲੱਗ ਗਿਆ। ਚਲੋ, ਅੰਬਾਲੇ ਦਫ਼ਤਰ 'ਚ ਕਈ ਦੇਰ ਤੋਂ ਫਾਈਲ ਰੁਕੀ ਹੋਈ ਸੀਗੀ, ਕਨੈਕਸ਼ਨ ਜਿਹੜਾ ਸੀਗਾ ਉੱਪਰ ਥੱਲੇ ਸੀਗਾ, ਉਹ ਸਾਰੇ ਜੋੜ ਕੇ ਸਾਡੇ ਐਮਐਲਏ ਸਾਹਿਬ ਦੀ ਰੈਗੂਲਰ ਕਾਲਿੰਗ, ਰੈਗੂਲਰ ਦਫ਼ਤਰਾਂ ਦੀ ਵਿਜ਼ਿਟ, ਉਹਦੇ ਨਾਲ ਆਪਾਂ ਇਹ ਕੰਮ ਨੂੰ ਸਿਰੇ ਲਾਤਾ। ਮੈਂ ਸਮਝਦਾ ਕਿ ਤੁਹਾਡਾ ਜਿਹੜਾ ਹੋਰ ਵੀ ਸਵਾਲ ਹੈ ਕਿ ਪਾਣੀ ਦੇ ਕਨੈਕਸ਼ਨ ਇੰਨੇ ਨੇ ਤੇ ਸੀਵਰੇਜ ਦੇ ਇੰਨੇ ਘੱਟ ਕਿਉਂ, ਉਹਦੇ ਲਈ ਅਸੀਂ ਇੱਕ ਟੀਮ ਬਣਾਈ ਹੈ ਜਿਹੜੀ ਹਰ ਕਹਿ ਲਓ ਵਾਰਡ ਦੇ ਅੰਦਰ, ਹਰ ਗਲੀ ਦੇ ਅੰਦਰ ਕੈਂਪ ਲਾਊ।
ਪਹਿਲੀ ਗੱਲ ਹੈ ਵੀ ਆਪਾਂ ਲੋਕਾਂ ਦੇ ਇਦਾਂ ਕਹਿ ਦਈਏ ਵੀ ਚਲਾਨ ਕਰਨੇ ਸ਼ੁਰੂ ਕਰਨਾ, ਆਪਾਂ ਪਹਿਲਾਂ ਅਵੇਅਰਨੈਸ ਕਰਾਂਗੇ। ਅਵੇਅਰਨੈਸ ਕਰਕੇ ਸਾਰਿਆਂ ਨੂੰ ਬੇਨਤੀ ਕਰਾਂਗੇ, ਐਮਐਲਏ ਸਾਹਿਬ ਤੋਂ ਉੱਤੇ ਬੁਲਵਾਵਾਂਗੇ ਕਿ ਸਾਰੇ ਆਪਣੇ ਕਨੈਕਸ਼ਨ ਲਓ। ਜਿਹੜੇ ਨਹੀਂ ਕਨੈਕਸ਼ਨ ਲੈਣਗੇ, ਉਸ ਤੋਂ ਬਾਅਦ ਉਹਨਾਂ ਦੇ ਨਾਲ ਕਾਰਪੋਰੇਸ਼ਨ ਦੇ ਨਾਲ, ਕਮੇਟੀ ਦੇ ਨਾਲ ਤੇ ਸਾਡੇ ਸੀਵਰੇਜ ਬੋਰਡ ਆਪਸ 'ਚ ਬੈਠ ਕੇ ਇਹਦੇ ਉੱਤੇ ਸਟ੍ਰੈਟਜੀ ਪਲੈਨਿੰਗ ਕਰਾਂਗੇ ਤੇ ਫਿਰ ਉਹਦੇ ਤਹਿਤ ਸਾਰਿਆਂ ਨੂੰ ਕਨੈਕਸ਼ਨ ਦਵਾਂਗੇ। ਕਿਉਂਕਿ ਸੀਵਰੇਜ ਦਾ ਜੇ ਤੁਸੀਂ ਸੀਵਰੇਜ ਦਾ ਪਾਣੀ ਨਾਲੀਆਂ 'ਚ ਹੀ ਛੱਡੀ ਜਾਓਗੇ ਔਰ ਸੀਵਰੇਜ ਨੂੰ ਯੂਜ਼ ਨਹੀਂ ਕਰਾਂਗੇ, ਤੇ ਫਿਰ ਤੋਂ ਪਾਣੀ ਦੀ ਜਿਹੜੀ ਪ੍ਰੋਬਲਮ ਉੱਥੇ ਹੀ ਰੁਕੀ ਰਹੂਗੀ ਤੇ ਉਹਨੂੰ ਵੀ ਜੜ ਤੋਂ ਆਪਾਂ ਪ੍ਰੋਬਲਮ ਨੂੰ ਹੱਲ ਕਰਾਂਗੇ।
ਸਰ, ਜਿਹੜੀ ਸੀਵਰੇਜ ਬੋਰਡ ਨੇ ਪਹਿਲਾਂ ਪਾਏ ਹੋਏ ਆ ਇੱਥੇ
ਸੜਕਾਂ ਦੇ ਉੱਤੇ ਇਹ ਬੜਾ ਵਧੀਆ ਗੱਲ ਹੈ ਕਿ ਜਿੱਥੇ ਵੀ ਪ੍ਰੋਬਲਮ ਹੈ ਸੜਕ ਦੀ, ਇਹਦੇ ਲਈ ਬੜੀ ਵਧੀਆ ਪਲੈਨਿੰਗ ਜਿਹੜੀ ਕਰ ਰਹੇ ਹਾਂ। ਹੁੰਦਾ ਕੀ ਹੈ ਕਿ ਜਿਹੜਾ ਪੈਚ ਰਹਿ ਜਾਂਦਾ ਵੀ ਸੀਵਰੇਜ ਤਾਂ ਪੈ ਗਿਆ ਜੀ, ਲੇਕਿਨ ਉੱਤੇ ਸੜਕ ਨਹੀਂ ਪਈ, ਉਹਦਾ ਇੱਕ ਡਿਊਰੇਸ਼ਨ ਹੁੰਦਾ ਸੀ ਪਹਿਲਾਂ। ਉਹ ਕਹਿੰਦੇ ਸੀ ਜੀ ਪਹਿਲਾਂ ਮੀਂਹ ਪੈ ਜੇ, ਥੋੜ੍ਹਾ ਜਿਹਾ ਸਟੇਬਲ ਹੋ ਜੇ, ਉਸ ਤੋਂ ਬਾਅਦ ਪਾਵਾਂਗੇ। ਉਹਦੇ ਲਈ ਇੱਕ ਨਵੀਂ ਪਾਲਿਸੀ ਸੀਵਰੇਜ ਬੋਰਡ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਹਿ ਲਓ ਵੀ ਉਹਨਾਂ ਨੇ ਸਾਨੂੰ ਨਿਰਦੇਸ਼ ਦਿੱਤਾ ਵੀ ਇਹਨੂੰ ਇਦਾਂ ਕਰਨਾ, ਇੱਕ ਵਾਈਬ੍ਰੇਸ਼ਨ ਨਾਲ ਉਹਨੂੰ ਸੈਟਲ ਕਰਨ ਦੀ ਇੱਕ ਨਵੀਂ ਟੈਕਨੀਕ ਲੈ ਕੇ ਆਏ ਆ, ਜਿਹਦੇ ਤਹਿਤ ਜਿਹੜਾ ਡਿਲੇ ਹੁੰਦਾ ਸੀਗਾ ਵੀ ਮੀਂਹ ਪੈਣ ਦੀ ਵੇਟ ਕਰਦੇ ਸੀ ਵੀ ਸੜਕ ਪਾਉਣ ਲਈ, ਉਹ ਹੁਣ ਉਸ ਤੋਂ ਪਹਿਲਾਂ ਹੀ ਹੋ ਜਾਇਆ ਕਰੇਗੀ। ਜਿਹੜੇ ਜਿਹੜੇ ਜਗ੍ਹਾ ਰਹਿ ਗਈਆਂ, ਕਿਉਂਕਿ ਹੁਣ ਅਠਾਰਾਂ ਸੌ ਕਿਲੋਮੀਟਰ ਤੁਹਾਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਅੰਦਰ ਵੀ ਸੜਕਾਂ ਬਣ ਰਹੀਆਂ ਤੇ ਸ਼ਹਿਰਾਂ ਦੇ ਅੰਦਰ ਵੀ, ਉਹਦੇ ਤਹਿਤ ਪੰਜਾਬ ਦੀ ਕੋਈ ਇਹੋ ਜਿਹੀ ਸੜਕ ਨਹੀਂ ਰਹੇਗੀ ਜਿਹੜੀ ਕਿ ਨਾ ਬਣੇ। ਉਹ ਸਾਰੀਆਂ ਸੜਕਾਂ ਪੈਚ ਵਰਕ ਜਾਂ ਕੰਪਲੀਟ ਸੜਕਾਂ ਸਾਰੀਆਂ ਬਣਾਈਆਂ। ਬਹੁਤ ਬਹੁਤ ਧੰਨਵਾਦ।